ਲਓ ਜੀ ਬਾਈ, ਸਾਡੀਆਂ ਮਸ਼ੀਨਾਂ ਪ੍ਰਧਾਨ ਜੀ ਕਿੰਨੇ ਕਿੱਲੇ ਦੀ ਫੜ ਲਈ ਜਾਂਦੀਆਂ?
ਦੋ ਕਿੱਲਿਆਂ ਦੀ ਫਟ ਲਈ ਆਉਂਦੀਆਂ, ਦੇਖ ਲੈ।
ਦੋ ਕਿੱਲੇ ਦੇ ਫੜ ਲਈ ਆਉਂਦੇ ਆ। ਦੇਖੋ ਕਿਹੜੇ ਹਿਸਾਬ ਨਾਲ ਕਟਰਵਾਲ ਹੈ।
ਬੱਲੇ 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 ਆਪਣੇ ਲੈ ਆਪਣੇ ਮੈਂ ਕਹਿੰਦਾ ਦੋ ਕੁ ਵਾਰੀ ਹੋਰ ਫੇਰੀਆਂ ਸਪਰੇਅ ਦੀ ਵੀ ਲੋੜ ਨਹੀਂ ਪੈਣੀ।
ਲੈ ਕਰੋ ਚੈੱਕ, ਲੋੜੇ ਨਹੀਂ ਪੈਣੀ। ਸਹੀ ਗੱਲ ਹੈ ਬਾਈ।
ਲੈ ਲੈ ਵੀ ਆਉਂਦੇ।
ਪ੍ਰਧਾਨ ਇਹ ਕਿੱਕਣਾ ਦੇ ਗਏ ਵੀ ਛੋਟੇ ਬੱਚੇ?
ਇਹ ਘੋੜਾ ਉਹਦੇ ਖੜੇ।
ਅੱਛਾ, ਘੋੜੇ ਪਰ ਲੱਦ ਲਿਆਉਂਦੇ ਆ।
ਹਾਂ, ਉਹ ਗਧੇ ਬੰਨਤੇ ਇਹਨਾਂ ਨੇ, ਕਹਿੰਦੇ ਵੀ ਉਹ ਗੰਨਾ ਖਾ ਜਾਂਦੇ ਆ।
ਹਾਂ ਹਾਂ ਹਾਂ, ਗਧੇ ਖਾ ਜਾਂਦੇ ਖਾਸੇ ਬੱਚੇ ਯਾਰ।
ਹੂੰ ਹਾਂ ਹਾਂ ਬਹੁਤ ਆ।
ਆ ਚਿੱਟੇ ਚਿੱਟੇ ਆ ਬਾਈ ਸਾਰੇ, ਦੇਖ ਲਓ ਛਲਾਰੂ ਆ।
ਲੈ
ਲਓ ਜੀ ਬਾਈ, ਸਾਹਮਣੇ ਮੋਰ ਨੇ ਪੈਲ ਪਾਤੀ,
ਪੈਰਾ ਕਰੇ ਰੋਡ ਦਾ।
ਸਾਨੂੰ ਦੇਖ ਕੇ ਡਰ ਗਿਆ ਹੈ ਪ੍ਰਧਾਨ।
ਹੂੰ
ਨਹੀਂ ਹੋਰ ਟਾਈਮ ਲਾਉਣਾ ਤਾਂ ਖੇਲਣਾ ਤਾਂ ਉਹਨੇ ਹੈ।
ਹਾਂ ਓਕੇ।
ਇਹ ਵੀ ਬਾਈ ਪੰਜਾਬ 'ਚ ਦੇਖਣ ਨੂੰ ਮਿਲਦੇ ਕਿਤੇ ਕਿਤੇ ਜੰਗਲਾਂ ਨਦੀਆਂ 'ਚ।
ਹਾਂ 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 ਓਕੇ।
ਅੱਜ ਸਾਡਾ ਰੂਟ ਮਹਿਰ ਪ੍ਰਧਾਨ ਨੇ ਅੱਜ ਬਾਈ ਪੰਜ ਕਿਲੋਮੀਟਰ ਦਾ ਏਰੀਆ ਗਾਹਤਾ।
ਹਾਂ
ਸਾਨੂੰ ਭੇਡਾਂ ਵਾਲੇ ਨਹੀਂ ਮਿਲੇ ਹੈਗੇ, ਭੇਡਾਂ ਵਾਲੇ ਹੋ ਗਏ।
ਭੇਡਾਂ ਵਾਲੇ ਮਿਲਦੇ ਭਾਈ ਸਾਡੇ।
ਭੇਡਾਂ ਵਾਲੇ ਲੱਭਦੇ ਫਿਰਦੇ, ਉਹਨਾਂ ਦੇ ਲੈਣਾ ਸੀ ਕੰਮ, ਸਾਨੂੰ ਮਿਲੇ ਨਹੀਂ ਹੈਗੇ।
ਹਾਂ
ਕੰਮ ਕਿਆ ਲੈਣਾ ਤੁਹਾਨੂੰ ਵੀਡੀਓ 'ਚ ਦਿਖਾਉਂਗੇ, ਪਰ ਦਿਖੇ ਸਾਨੂੰ ਲੱਭੇ ਨਹੀਂ ਹੈਗੇ ਪ੍ਰਧਾਨ।
ਹਾਂ ਲੱਭ ਜਾਣਾ।
ਅੱਜ ਤਾਂ ਬਸ ਹੋ ਗਈ। ਲਓ ਜੀ ਬਾਈ, ਕੱਲ ਭੇਡਾਂ ਵਾਲੇ ਨਹੀਂ ਮਿਲੇ, ਦੂਏ ਦਿਨ ਭੇਡਾਂ ਵਾਲੇ ਮਿਲ ਗਏ, ਪ੍ਰਧਾਨ ਨੂੰ ਖੁਸ਼ੀ ਚੜ ਗਈ।
ਹਾਂ ਬਈ ਅੱਜ ਲੱਭੇ।
ਹਾਂ,
ਬਾਕੀ ਤੁਹਾਨੂੰ ਦਿਖਾਉਂਗੇ ਵੀ ਕਿਆ ਕੁਛ ਕਰਾਉਣਾ ਇਹਨਾਂ ਦੇ ਅਸੀਂ।
ਇੱਕ ਸਾਡਾ ਸੰਦ ਭਾਂਡਾ ਜਿਹਾ ਖਰਾਬ ਹੋ ਗਿਆ ਤਾਂ ਉਹ ਲੈ ਕੇ ਆਏ ਆ ਰੈਗੂਲੇਟਰ।
ਹਾਂ ਹਾਂ ਆ
ਤੜਕੇ ਦੇ ਗਏ ਵੀ ਦੁਕਾਨੇ ਮਸੀ ਖੁੱਲੀ ਆ।
ਹੂੰ ਕਹਿੰਦੇ ਐਚ ਪੀ ਐਚ ਪੀ ਦਾ ਜ਼ਿਆਦਾ ਚੱਲਦਾ, ਹੁਣ ਇਹ ਵੀ ਲਾ ਕੇ ਦੇਖ ਲਾਂਗੇ।
ਪਰ ਬਾਈ ਇਹ ਸਾਰਾ ਦੋ ਸੌ ਢਾਈ ਸੌ ਰੁਪਏ ਦਾ ਮਿਲਿਆ ਇਹ ਐਚ ਪੀ ਦਾ।
ਹੂੰ
ਲਓ ਜੀ ਬਾਈ, ਉਹ ਟਾਈਮ ਆ ਗਿਆ ਜਿਹਦੇ ਪਿੱਛੇ ਘੁੰਮਦੇ ਫਿਰਦੇ ਤੇ ਅਸੀਂ।
ਹਾਂ ਸ੍ਰੀ ਅਕਾਲ ਜੀ।
ਪਤਾ ਨਹੀਂ ਕਿੰਨੀ ਮਸ਼ੀਨ ਲਿਆਂਦੀ,
ਚਾਰ ਸੌ ਤੀਹ ਮਸ਼ੀਨ ਲਿਆਂਦੀ।
ਚਾਰ ਸੌ ਤੀਹ ਮਸ਼ੀਨ ਲਿਆਂਦੀ ਬਾਈ।
ਹੂੰ
ਤੁਹਾਨੂੰ ਦਿਖਾ ਵੀ ਦਿੰਦੇ ਆ। ਪਤਾ ਨਹੀਂ ਕਿੰਨੀ ਔਖੀ ਮਿਲੀ।
ਔਖੀ ਬਹੁਤ ਮਿਲੀ ਆ ਉਹਨੇ।
ਹਾਂ, ਇੱਕ ਦਿਨ ਘੁੰਮਣਾ ਪਿਆ ਪੂਰਾ,
ਹੂੰ ਪੂਰੇ ਇੱਕ ਦਿਨ ਘੁੰਮਣਾ ਪਿਆ। ਚਮਕੌਰ ਸਾਹਿਬ ਗਏ ਤੇ ਤੇ ਆਉਂਦੇ ਹੋਏ ਨੂੰ ਟੱਕਰ ਗਏ ਫਿਰ।
ਆਉਂਦੇ ਨੂੰ ਫੇਰ ਟੱਕਰ ਗਏ।
ਹੂੰ
ਦੂਏ ਦਿਨ ਮਿਹਨਤ ਨਹੀਂ ਕਰਨੀ ਬਾਈ, ਇੱਕ ਦਿਨ ਫੁੱਲ ਮਿਹਨਤ ਲਾ ਕੇ ਮਿਲੀ ਨਹੀਂ ਹੈਗੀ ਮਸ਼ੀਨਾਂ।
ਨਹੀਂ ਮਿਲੀ ਹੈਗੀ। ਬਾਕੀ ਹੁਣ ਦਿਖਾਵਾਂਗੇ ਮਸ਼ੀਨਾਂ ਭਾਈ।
ਮਸ਼ੀਨ ਗੰਨੇ 'ਚ ਛੱਡੀਆਂ ਪਿਆ ਬਾਈ, ਦੇਖ ਲਓ।
ਹਾਂ
ਆਇਆ ਬਾਈ ਡੇੜੇ ਨੂੰ ਬਾਈ ਕਰਦੇ ਕੰਮ।
ਪੂਰਾ ਕਰਦੀਆਂ ਬਾਈ।
ਹਾਂ, ਚਿੱਟੀਆਂ ਨੇ ਤੋੜਦੀਆਂ।
ਹਾਂ ਨਹੀਂ ਸੀਟੀ ਤੋੜ ਪੱਤੇ ਖਾਂਦੀਆਂ ਥੱਲੇ ਤੇ ਉਹਦੇ।
ਹੂੰ ਬਾਈ ਉਦਾਂ ਦੇਖ ਲਓ, ਮਾੜੇ ਮੋਟੇ ਪੱਤੇ, ਗੰਨਾ ਨਹੀਂ ਖਾਂਦੀਆਂ।
ਹੂੰ
ਇਹ ਭੇਡਾਂ ਸਪੈਸ਼ਲ ਲਿਆਂਦੀ ਆ ਬਾਈ ਬਹੁਤ ਦੂਰ ਤੇ ਪ੍ਰਧਾਨ ਬਾਈ ਨੂੰ ਲੱਭ ਕੇ। ਗੰਨੇ ਨੂੰ ਕੋਈ ਨੁਕਸਾਨ ਨਹੀਂ। ਦੇਖੋ ਤੁਸੀਂ ਜੇ ਕਹੀਏ ਵੀ ਗੰਨਾ ਗੁੰਨਾ ਉੱਪਰ ਚੜਦੀਆਂ ਨਾ।
ਹਾਂ ਆਪਣੇ ਰੜਾ ਕੱਢਤਾ, ਕਹਿੰਦੇ ਦੋ ਘੰਟੇ ਲਾਉਣੇ।
ਹਾਂ ਬਾਈ ਸਹੀ ਗੱਲ ਆ। ਦੋ ਘੰਟੇ ਬਾਈ ਨੇ ਤਾਂ ਇਹਨਾਂ ਨੂੰ ਫੇਰ ਆਫਰ ਦੇਤੀ ਵੀ ਦੋ ਦਿਨ ਤੱਕ ਫੇਰ ਗੇੜਾ ਮਾਰ ਜਿਓ।
ਹਾਂ ਹਾਂ ਮੈਂ ਕਿਹਾ ਦੋ ਦਿਨ ਤੱਕ ਇਹਨੂੰ ਮੈਂ ਕਰਨੀ ਸੀ ਸਪਰੇਅ।
ਅੱਛਾ,
ਸਪਰੇਅ ਹੁਣ ਪੂਰਾ ਚੱਲਦਾ, ਚਾਰ ਦਿਨ ਹੋ ਗਏ।
ਨਾ ਨਾ ਬਾਈ, ਅੱਜ ਝੱਟ ਲਾਤੀ ਇਹਨੇ, ਦੋ ਦਿਨ ਝੱਟ ਲਾਤੀ ਤਾਂ ਥੱਲੇ ਤੱਕ ਰਗੜ ਦੇਣਾ ਇਹਨਾਂ ਨੇ।
ਹਾਂ ਹੁਣ ਬਾਈ ਕਹਿੰਦੇ ਵੀ ਇਹ ਗੰਨਾ ਖਾਂਦੀਆਂ, ਗੰਨੇ ਕਿੰਨੀ ਤਾਂ ਮੂੰਹ ਵੀ ਨਹੀਂ ਕਰਦੀਆਂ ਮਨੇ ਇਹ, ਸਿਰਫ ਇਹਨਾਂ ਨੇ ਪੱਤੇ ਖਾ ਲੈਣੇ ਥੱਲੇ ਥੱਲੇ ਵਾਲੇ ਬੂਟੇ ਦੇ।
ਹੂੰ ਸਹੀ ਗੱਲ ਆ ਬਾਈ। ਆਹ ਚੈੱਕ ਕਰੋ ਬਾਈ ਤੁਸੀਂ, ਆ ਭੇਡੂ ਖਾਣ ਲੱਗਿਆ ਪਿਆ ਇਹ।
ਲੈ ਹੂੰ
ਗੰਨਾ ਤਾਂ ਜਮਾ ਵੀ ਨਹੀਂ ਖਾਂਦਾ। ਲੈ
ਹਾਂ ਲੈ ਆ ਦੇਖ ਲੈ ਉਹਨੇ, ਲੈ
ਬਾਈ ਕਿੰਨਾ ਟਾਈਮ ਹੋ ਗਿਆ? ਦਸ ਮਿੰਟ।
ਹਾਂ ਉਹਨੇ ਉਹਨੇ ਦਸਤਾ ਨਹੀਂ, ਅੱਧਾ ਘੰਟਾ ਹੋ ਗਿਆ।
ਮਿਲਦੀਆਂ ਬਾਈ ਸਾਨੂੰ ਬੱਕਰੀਆਂ ਵੀ ਤੀਆਂ, ਬੱਕਰੀਆਂ ਫੇਰ ਕਹਿੰਦੇ ਵੀ ਛਿਟੀਆਂ 'ਤੇ ਚੜ ਜਾਂਦੀਆਂ, ਬੱਕਰਾ ਬੱਕਰੀ ਨੁਕਸਾਨ ਕਰਦੀਆਂ ਵੀ ਗੰਨੇ ਨਹੀਂ ਖਾਂਦੀਆਂ ਹੈਗੀਆਂ ਉਹ।
ਹਾਂ, ਸੀੜੀ ਵੀ ਚੜ ਜਾਂਦੀ ਹੈ ਬੱਕਰੀ। ਹਾਂ ਹਾਂ ਹਾਂ, ਹੋਰ ਕੀ।
ਬਾਕੀ ਬਾਈ ਇਹ ਗਰੁੱਪ ਐਨ ਫੁੱਲ ਤਕੜਾ, ਇਹਨਾਂ ਨੇ ਕੰਮ ਕਰਨਾ ਤਾਂ ਥੋੜੇ ਨਹੀਂ ਤਾਂ ਕਰਨਾ। ਬਾਕੀ ਤੁਹਾਨੂੰ ਬੱਚੇ ਵੀ ਦਿਖਾ ਦਿੰਦੇ ਇੱਧਰ ਭੇਡੂਆਂ ਦੇ, ਭੇਡਾਂ ਭੇਡੂਆਂ ਦੇ।
ਲੈ ਵੀ ਉਹਨੇ
ਪਤਾ ਨਹੀਂ ਕਿੱਕਣਾ ਦੇ ਗਏ ਵੀ ਛੋਟੇ ਬੱਚੇ।
ਇਹ ਘੋੜਾ ਉਹਦੇ ਖੜੇ।
ਅੱਛਾ, ਘੋੜੇ ਪਰ ਲੱਦ ਲਿਆਉਂਦੇ ਆ।
ਹਾਂ, ਉਹ ਗਧੇ ਬੰਨਤੇ ਇਹਨਾਂ ਨੇ, ਕਹਿੰਦੇ ਵੀ ਉਹ ਗੰਨਾ ਖਾ ਜਾਂਦੇ ਆ।
ਹਾਂ ਹਾਂ ਹਾਂ, ਗਧੇ ਖਾ ਜਾਂਦੇ ਖਾਸੇ ਬੱਚੇ ਯਾਰ।
ਹੂੰ ਹਾਂ ਹਾਂ, ਬਹੁਤ ਆ।
ਆ ਚਿੱਟੇ ਚਿੱਟੇ ਆ ਬਾਈ ਸਾਰੇ, ਦੇਖ ਲਓ ਛਲਾਰੂ ਆ,
ਲੈ ਹੁਣ ਦੇਖ ਮੈਨੇ ਗੰਨਾ ਦੇਖਣ ਲੱਗ ਗਿਆ, ਦੇਖ ਛੇੜੀ ਛੇੜੀ।
ਦਿਖਣ ਲੱਗ ਗਿਆ ਬਾਈ, ਸਹੀ ਗੱਲ ਹੈ।
ਹੂੰ
ਤਕਰੀਬਨ ਬਾਈ ਜੇ ਦੋ ਕੁ ਵਾਰ ਫਿਰ ਗਈਆਂ ਨਾ, ਇੱਕ ਸਪਰੇਅ ਦਾ ਕੰਮ ਕਰ ਦੇਣਾ ਇਹਨਾਂ ਨੇ। ਦੇਖੋ
ਹਾਂ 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 ਹਾਂ।
ਫੋਨ ਵੀ ਆ ਗਿਆ ਬਾਈ ਨੂੰ ਇੱਧਰ। ਆ ਦੇਖੋ ਆ ਬੂਟੀ ਜਾਂ ਕੱਖ, ਇਹ ਆਈਟਮਾਂ ਖਾਂਦੀਆਂ ਬਾਈ, ਗੰਨਾ ਨਹੀਂ ਖਾਂਦੀਆਂ ਇਹ। ਲਓ ਕਰੋ ਚੈੱਕ,
ਸਤਿ ਸ਼੍ਰੀ ਅਕਾਲ ਜਸਵੰਤ।
ਕਰੋ ਚੈੱਕ ਬਾਈ।
ਵਧੀਆ ਵਧੀਆ।
ਬਾਕੀ ਦੇਖੋ ਕਿਹੜੇ ਹਿਸਾਬ ਨਾਲ ਕੰਬਾਈਨਾਂ ਫਿਰਦੀਆਂ ਬਾਈ ਮਸ਼ੀਨਾਂ।
ਉਹ ਤਾਂ ਠੀਕ ਆ। ਤੈਨੂੰ ਨਾ ਮੈਂ ਉਹਨੂੰ ਤੇਰੇ ਫੌਜੀ ਦੇ ਸੂਬੇਦਾਰ ਦੇ ਜਿਹਦਾ ਮਕਾਨ ਪਾਇਆ ਤਾ, ਉਹਦੇ ਕੋਲ ਘਰਦਿਆਂ ਨੂੰ ਪ੍ਰੋਬਲਮ ਆ ਵੀ ਮੈਂ ਤੈਨੂੰ।
ਬਾਈ ਇੰਨੀਆਂ ਭੇਡਾਂ ਸਾਹਮਣੀਆਂ ਵੀ ਸੌਖੀਆਂ ਨਹੀਂ ਹੈਗੀਆਂ, ਇੱਕ ਅੱਧਾ ਨਾਗ ਆਸੇ ਪਾਸੇ ਹੋ ਜਾਂਦਾ ਹੁਣ ਕਿ ਨਹੀਂ?
ਇਹ ਬਹੁਤ ਔਖੀ ਆ ਬਾਈ। ਹਾਂ ਹਾਂ,
ਗਿਣਤੀ ਮਾਰਦੇ ਬਾਈ ਸ਼ਾਮ ਨੂੰ ਇਹ।
ਗਿਣਤੀ ਮਾਰਦੀ ਹੋਣਗੇ ਯਾਰ, ਗਿਣਤੀ ਵੀ ਕਿਆ ਮਾਰਨੀ, ਛੱਡਦੇ ਨਹੀਂ ਹੋਣੇ ਕੋਈ।
ਹੂੰ, ਛੱਡਦੇ ਨਹੀਂ ਹੋਣੇ ਕਿਉਂਕਿ ਬਾਈ ਇਹ ਜਿਹੜੇ ਬੰਦੇ ਆਪਣੇ ਇਹ ਦੋ ਜਾਣੇ ਇਹ ਰਹਿੰਦੇ ਬਾਈ, ਜੇ ਕਿਸੇ ਨੇ ਭੇਡਾਂ ਫੇਰਨੀਆਂ ਇਹ ਚੌਂਤੇ ਗਰਾਊਂਡ 'ਚ ਉੱਥੇ ਇੱਕ ਗੈਂ ਦਾ ਗਰੁੱਪ ਉਹਦੇ ਨਾਲ ਰਹਿਣ ਲੱਗ ਗਏ,
ਹਾਂ ਹੂੰ ਹਾਂ, ਲੱਭਣੇ ਪੈਂਦੇ ਇਹ
ਲੱਭਣੇ ਪੈਂਦੇ ਦਿਨ 'ਚ ਆਸੇ ਪਾਸੇ ਹੁੰਦੇ। ਬਾਕੀ ਆਏ ਇਕੱਲੇ, ਇਹ ਕਹਿੰਦੇ ਵੀ ਹੁਣ ਸਾਡਾ ਟਿਕਾਣਾ ਪੱਕਾ ਉੱਥੇ ਹੋ ਗਿਆ।
ਪੱਕਾ।
ਨਹੀਂ ਬਾਈ?
ਹਾਂ, ਹਮਨੇ ਇੱਕ ਸਾਲ ਪਹਿਲਾਂ ਵੀ ਫੇਰੀਆਂ ਤੀਆਂ, ਮੈਂ ਮੈਨੂੰ ਤਾਂ ਹੀ ਲੱਭਦਾ ਤਾ।
ਅੱਛਾ ਜੀ। ਹੂੰ,
ਹੁਣ ਕਰਨੀ ਚਾਹੀਦੀ ਵਿੱਚ ਉਹ ਦੂਜੀ ਸਪਰੇਅ ਕਰਨੀ ਹੋਰ।
ਵਧੀਆ।
ਹਾਂ, ਹੁਣ ਇਹ ਜਿਹੜੇ ਕੁੰਬਲੇ ਉੱਪਰ ਮੂੰਹ ਚੱਕੀ ਖੜੀਆਂ ਦੀਆਂ, ਉਹ ਥੱਲੇ ਆ ਗਈਆਂ, ਇਹਨੇ ਖਾ ਲਈਆਂ ਸਾਰੀਆਂ।
ਹਾਂ ਨਾ ਨਾ ਠੀਕ ਹੈ, ਕਿਉਂਕਿ ਕਾਫੀ ਅਸਰ ਕਰਤਾ ਇਹਨਾਂ ਨੇ।
ਹਾਂ ਹਾਂ, ਲੇਕਿਨ ਦੋ ਘੰਟੇ ਲਾਉਣੇ ਆ।
ਬਾਕੀ ਦੋ ਘੰਟੇ ਲਾਉਣੇ ਹੈ।
ਹੂੰ ਬੂਟੇ ਪੂਰੇ ਆ।
ਬੂਟੇ ਤਾਂ ਪੂਰੇ ਹੋ ਗਏ ਬਾਈ। ਹੂੰ
ਹੂੰ
ਮਾੜਾ ਮੋਟਾ ਬਾਈ ਇੱਕ ਅੱਧਾ ਚੱਲ ਸੁੱਕ ਗਿਆ ਲੇਟ ਲਾਉਣ ਕਰਕੇ, ਕੋਈ ਚੱਕਰ ਨਹੀਂ।
ਹਾਂ ਹਾਂ, ਦਸ ਕੁ ਸੀਟੀਆਂ ਸੁੱਕ ਗਿਆ ਬਾਹਰ,
ਐਂ ਤਾਂ ਬਾਈ ਰੰਗ ਹੋਰ ਦੀ ਵੀ ਆ ਉਹਦੇ ਭੇਡ ਇੱਕ ਵਿੱਚ
ਇੱਕ ਪੀਲਾ ਰਹਿ ਪਿਆ।
ਹੈਂ,
ਹਾਂ, ਰੰਗ ਕਈਆਂ ਕਿਸੇ ਦੀ ਵੀ।
ਉਹ ਜ਼ਿਆਦਾ ਪੂਰਾ ਦੇਖੋ ਤੇ।
ਹਾਂ ਹਾਂ, ਉਹਦੇ ਵਿੱਚ ਵੀ ਪੀਲੀ ਆ, ਉਹ ਲੈ ਰੰਗ।
ਹੂੰ ਹੂੰ ਇੱਕ ਉਹ ਸ਼ੇਰ ਵਰਗੀ ਹੈ।
ਹੂੰ ਉਹਨੇ ਦੇ ਲਾ ਸਾਫ਼ ਕਰਤਾ ਬਾਈ, ਮੈਨੂੰ ਤਾਂ ਅੱਜ ਉਹੀ ਬਹੁਤ ਆ।
ਹੂੰ ਹੂੰ ਬਾਈ ਜਿੱਥੇ ਤਾਂ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਨਹੀਂ ਫਿਰੀਆਂ, ਉੱਥੇ ਤਾਂ ਇਦਾਂ ਕੱਖ ਖੜਾ ਏ, ਐਨ ਦਿਖਦਾ ਏ।
ਹੂੰ
ਜਿੱਥੇ ਫਿਰਲੀਆਂ ਪਰਲੀ ਸਾਈਡ ਉੱਥੇ ਰਾੜਾ ਕੱਢਤਾ
ਹਾਂ, ਹੁਣ ਇਹਨੂੰ ਕਰਾਂਗੇ ਸਪਰੇਅ ਪਾਣੀ ਲਾ ਕੇ, ਪਾਣੀ ਲਾ ਕੇ ਅਸਰ ਕਰਨਾ।
ਸਪਰੇ ਪਾਣੀ ਲਾ। ਅੱਛਾ।
ਹਾਂ, ਮੈਂ ਕਰਨ ਵੀ ਲੱਗਿਆ ਤਾਂ ਉਦਣ ਐਨੇ ਮੀਂਹ ਆ ਗਿਆ।
ਹੂੰ ਨਾ ਨਾ ਬਾਈ ਉਹ ਕਰਨਾ ਇੱਕ ਵਾਰ, ਇੱਕ ਵਾਰ ਫੇਰ ਫੇਰਨੀ ਆ।
ਹਾਂ ਹਾਂ, ਫਿਰ ਹਸ਼ਵੀਰ ਕਹਿੰਦਾ ਬਈ ਉਹ ਕਰੀ ਸੁੱਕੇ ਜਿਹਾ ਨਾ ਕਰੀ ਕਹਿੰਦਾ।
ਹੂੰ ਕਿਆ?
ਹਾਂ, ਸੁੱਕੇ ਚ ਹੈਂ।
ਅੱਛਾ ਨਾ ਨਾ ਉਹ ਉਹ ਵੀ ਫੇਰਨੀ ਬਾਈ, ਇੱਕ ਵਾਰ ਫੇਰ ਫੇਰਨੀ ਆ।
ਹਾਂ ਹਾਂ ਹਾਂ, ਇੱਕ ਵਾਰੀ ਕਿਹਾ ਪਰਸੋਂ ਨੂੰ ਫੇਰ ਆ ਜਾਓ।
ਨਾ ਨਾ ਠੀਕ ਹੈ, ਇੰਨੇ ਨੂੰ ਜਿਹੜਾ ਮਾੜਾ ਮੋਟਾ ਹੋਰ ਉੱਠਣਾ ਉਹ ਵੀ ਕਾਬੂ ਆ ਜਾਊਗਾ।
ਹਾਂ ਬਸ ਲੈ ਉਹਨੇ ਇਹ ਰੇਲ ਬਣਾਤੀ ਕੱਖ ਵਾਲੀ,
ਐਨ ਬਣਾਤੀ ਬਾਈ, ਦੇਖੋ ਗੱਲਬਾਤ।
ਦੇਖ ਲੈ।
ਬਾਈ ਜਣੀ ਗੰਨੇ 'ਚ ਫੇਰਿਆ ਵਾ ਨਾ ਗੱਲ ਬਣ ਜਾਂਦੀ ਹੈ, ਨੁਕਸਾਨ ਕੋਈ ਨਹੀਂ ਹੈਗਾ।
ਨੁਕਸਾਨ ਕੋਈ ਨਹੀਂ ਇਹਨਾਂ ਦਾ। ਜੇ ਆਪਾਂ ਕਹੀਏ ਗੰਨਾ ਦੱਬਦੀਆਂ, ਗੰਨੇ ਗੁੰਨੇ ਨੂੰ ਕੋਈ ਨਹੀਂ ਦੱਬਦੀਆਂ ਬਾਈ।
ਨਹੀਂ ਨਹੀਂ ਨਹੀਂ, ਗੰਨੇ ਨੂੰ ਕੋਈ ਫਰਕ ਨਹੀਂ ਹੈਗਾ।
ਹੂੰ, ਗੰਨਾ ਓਕੇ ਹੈ। ਚਲੋ ਇਹ ਹੈਗੀ ਇਹਦੇ ਬਾਈ ਦੇਸੀ ਮਸ਼ੀਨਾਂ, ਤੁਹਾਨੂੰ ਦੇਸੀ ਮਸ਼ੀਨਾਂ ਵੀ ਦਿਖਾਤੀਆਂ।
ਹੂੰ
ਇਹ ਚਾਰ ਟਾਇਰ ਵਾਲੀਆਂ ਬਾਈ, ਫੋਰ ਬਾਈ ਫੋਰ ਕਿ ਨਹੀਂ?
ਚਾਟੇ ਵਾਲੀਆਂ। ਹਾਂ, ਆਉਂਦੇ ਵਾਲੇ ਦੇ ਆ, ਦੇਖ ਲਾ ਮਨੇ ਵਾਲੇ ਦੇ।
ਅੰਬਾਲੇ ਤੇ ਬੱਲੇ ਤੁਰ ਕੇ ਹੀ ਆਏ ਬਾਈ ਇੱਕ ਨਹੀਂ ਬੱਲੇ।
ਹਾਂ, ਖੇਤਾਂ 'ਚ ਨੂੰ ਕਹਿੰਦਾ ਕਈ ਜ਼ਿਮੀਂਦਾਰ ਲੜਦੇ ਆ ਵੀ ਸਾਡੇ ਗੰਨੇ 'ਚ ਨਾ ਫੇਰੋ।
ਅੱਛਾ।
ਵੀਡੀਓ ਜ਼ਿਆਦਾ ਤਾਂ ਬਣਾਈ ਆ ਵੀ ਗੰਨੇ 'ਚ ਫੇਰੋ, ਗੰਨੇ 'ਚ ਤਾਂ ਮੂੰਹ ਵੀ ਨਹੀਂ ਕਰਦੀ।
ਹੂੰ ਬਾਈ ਗੰਨੇ ਨੂੰ ਨੁਕਸਾਨ ਕੋਈ ਨਹੀਂ ਹੈਗਾ।
ਹਾਂ,
ਦੇਖ ਲਓ ਜੇ ਸਾਨੂੰ ਕਹੀਏ ਵੀ ਏਡਾ ਗੱਲਬਾਤ ਨਹੀਂ ਹੈਗੀ, ਗੰਨਾ ਖਾਂਦੀ ਨਹੀਂ ਹੈਗੀਆਂ ਇਹ।
ਗੰਨੇ ਤਾਂ ਦੇਖਦੀਆਂ ਵੀ ਨਹੀਂ ਹੈਗੀਆਂ।
ਹੂੰ, ਕੱਖ ਖਾਂਦੀਆਂ ਇਹ।
ਲੈ ਹੋਰ ਕਿਆ,
ਲਓ ਜੀ ਬਾਈ ਸਾਡੀਆਂ ਮਸ਼ੀਨਾਂ ਪ੍ਰਧਾਨ ਜੀ ਕਿੰਨੇ ਕਿੱਲੇ ਦੀ ਫੜ ਲਈ ਜਾਂਦੀਆਂ?
ਦੋ ਕਿੱਲਿਆਂ ਦੀ ਫਟ ਲਈ ਆਉਂਦੀਆਂ, ਦੇਖ ਲੈ।
ਦੋ ਕਿੱਲੇ ਦੇ ਫੜ ਲਈ ਆਉਂਦੇ ਆ। ਦੇਖੋ ਕਿਹੜੇ ਹਿਸਾਬ ਨਾਲ ਕਟਰਵਾਲ ਹੈ।
ਬੱਲੇ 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 ਆਪਣੇ ਲੈ ਆਪਣੇ ਮੈਂ ਕਹਿੰਦਾ ਦੋ ਕੁ ਵਾਰੀ ਹੋਰ ਫੇਰੀਆਂ ਸਪਰੇਅ ਦੀ ਵੀ ਲੋੜ ਨਹੀਂ ਪੈਣੀ।
ਲੈ ਕਰੋ ਚੈੱਕ, ਲੋੜੇ ਨਹੀਂ ਪੈਣੀ। ਸਹੀ ਗੱਲ ਹੈ ਬਾਈ।
ਲੈ ਰੜਾ ਕੱਢਤਾ ਦੇਖ ਲੈ ਬਾਈ।
ਬਾਈ ਇੱਕ ਵਾਰ ਪਰੇ ਦੇ ਕਿ ਇੱਕ ਇੱਧਰ ਨੂੰ ਲਏ ਹੈ।
ਹਾਂ
ਲੈ ਕਰੋ ਚੈੱਕ ਬਾਈ, ਦੋ ਕਿੱਲਿਆਂ ਦੀ ਫਾਂਟ ਲਈ ਆਉਂਦੀ ਆ ਪੂਰੀ।
ਹਾਂ, ਆਪਣੇ ਦੇਖ ਲੈ।
ਲੈ ਬਾਈ ਰੱਜ ਗਈਆਂ ਜਿਹੜੀਆਂ ਵਿੱਚ ਬੈ ਬੈ ਕਰਦੀਆਂ ਹੈਂ।
ਹੋਰ ਕੀ, ਮੇਰੀ ਸਲਾਹ ਵੀ ਰਹਿਣ ਤੋਂ ਬਸ ਇੱਕ ਵਾਰੀ ਫੇਰ ਫੇਰ ਦਵਾਂ ਸਪਰੇ ਸਪਰੇ ਨੂੰ
ਇੱਕ ਵਾਰ ਫੇਰ ਫੇਰ ਲੈ, ਸਪਰੇ ਦਾ ਕੰਮ ਰਹਿਣ ਦੀ ਹੈ। ਨਾ ਨਾ ਠੀਕ ਹੈ। ਵਿੱਚ ਬੈ ਬੈ ਕਰਦੀਆਂ ਬਾਈ, ਰੱਜ ਵੀ ਗਈਆਂ।
ਨਾ ਬਣ ਗਈ ਗੱਲ।
ਬਣ ਗਈ ਗੱਲ ਬਾਈ, ਇੱਕ ਵਾਰ ਫੇਰ ਫੇਰ ਦੇ।
ਲਓ ਜੀ, ਆਹ ਬੰਦੇ ਦੀ ਲਿਆਂਦੀ
ਇਹ ਬੰਦੇ ਲਿਆਇਆ ਆ ਪ੍ਰਧਾਨ।
ਹੂੰ ਹਾਂ, ਵਾਲੇ ਤੇ ਮੁੰਡਾ ਕਹੇ ਤੇ ਆ ਗਿਆ ਨਾ, ਸਾਊ ਆ ਵਿਚਾਰਾ।
ਬੰਦੇ ਠੀਕ ਆ? ਨਾ ਨਾ ਠੀਕ ਹੈ। ਇੱਕ ਵਾਰ ਬਾਈ ਖੇਤ ਦਿਖਾ ਤੇਰੇ ਮੁੰਡੇ ਨੂੰ।
ਹਾਂ, ਕੱਲ ਮੋਟਰਸਾਈਕਲ ਲੈ ਕੇ ਆਇਆ ਨੂੰ ਦਿਖਾਤਾ ਵੀ ਐ ਨੂੰ ਐ ਨੂੰ ਲੈ ਕੇ ਰੋਡ ਪਰ ਨਹੀਂ ਚੜ੍ਹਦੀਆਂ ਇਹ, ਟ੍ਰੈਫਿਕ ਜਾਮ ਕਰ ਦਿੰਦੀਆਂ ਇਹ ਵੀ ਰੋਡ ਸ਼ੋਅ ਹੋ ਜਾਣਾ ਨਹੀਂ ਤਾਂ।
ਅੱਛਾ ਅੱਛਾ, ਆਹੋ ਫੇਰ ਕਿੱਧਰ ਨੂੰ ਕੱਢਿਆ ਤੀ?
ਫਿਰ ਮੈਂ ਨਦੀ ਦਿਖਾ ਤੈਨੂੰ ਹੇਠਾਂ ਹੀ ਹੇਠਾਂ।
ਅੱਛਾ ਹੇਠਾਂ ਨੂੰ ਕੱਢ ਲਏ। ਨਾ ਨਾ ਠੀਕ ਹੈ ਫਿਰ।
ਹਾਂ, ਗੁਰਮਤ ਮਸ਼ੀਨਰੀ ਕਾਲਜ ਦੇ ਕੋਲ ਨੂੰ।
ਹੂੰ, ਐ ਲੋਟ ਰਹੇ
ਹਾਂ ਲੈ ਤੇਰਾ ਭਾਈ ਇਹ ਮਾਲਕ ਹੈ ਨਾ ਮਸ਼ੀਨਾਂ ਦਾ।
ਬਾਈ। ਇਹ ਵਾਲ ਕਿੰਨੇ ਟਾਈਮ ਬਾਅਦ ਉਤਰਦੇ ਆ?
ਬਸ ਛੇ ਮਹੀਨੇ ਬਾਅਦ ਉਤਰ ਜਾਣਾ।
ਛੇ ਮਹੀਨੇ ਬਾਅਦ ਉਤਰ ਜਾਂਦੇ ਆ। ਠੀਕ ਹੈ ਠੀਕ।
ਇੱਕ ਭੇਡ ਬੰਦੇ ਕਿੰਨੇ ਦੇ ਹੋਏ? ਹਾਂ,
ਇੱਕ ਕਿਲੋ ਇੱਕ ਪੇੜ ਬੱਤੇ ਵਾਲ ਉਤਰ ਜਾਂਦੇ ਬਾਈ ਛੇ ਮਹੀਨੇ ਚ।
ਸੂਏ ਹੋਏ ਵੀ ਹੈਗੇ ਨਾ ਕੋਲ, ਬਾਕੀ ਸੂਏ ਹੋਏ ਨਦੀ 'ਚ ਵੀ ਬੰਦਾ ਛੱਡਿਆ ਵਾ ਇਹਨਾਂ ਨੇ ਬਚੇ।
ਹਾਂ ਹੋਰ ਵੀ ਬਚੇ ਆ ਬਾਈ?
ਹਾਂ,
ਕਿੰਨੇ ਇੱਕ ਬਚੇ ਆ?
ਬਸ ਵੀ ਇੱਕ ਦੋ ਦਰਜਨ ਹੀ ਜਿੰਨੇ ਵੀ
ਇੱਕ ਇੱਕ ਜਾਂ ਦੋ ਦੰਦੀ ਇੱਕ ਭੇਡ ਹੈ। ਠੀਕ ਆ ਠੀਕ ਆ। ਵਿੱਚ ਬਾਈ ਸੋਨੇ ਵਾਲੀਆਂ ਵੀ ਵਿੱਚ ਸੂਈਆਂ ਪਿਆ ਵੀ ਆ, ਵਿੱਚ ਭੇਡੂ ਵੀ ਆ, ਕਈ ਤਰ੍ਹਾਂ ਦੇ ਜਾਨਵਰ ਆ ਵਿੱਚ ਇਹਨਾਂ ਦੇ ਹੁਣ।
ਮੈਂ ਲਾਵਾਂ ਲਾਵਾਂ ਲੇਟ ਮੈਂ ਤਾਂ
ਹਾਂ
ਤੇ ਬਿਆਨੇ ਆ
ਸੂਣੇ ਵਾਲੀ ਆ ਇਹ ਤਾਂ ਕਰ।
ਇਹ ਬਾਈ ਦੁੱਧ ਲੈਂਦੇ ਨਹੀਂ ਹੈਗੀਆਂ?
ਦੁੱਧ ਵੀ ਲੈਂਦੀ ਆ ਚਾਹ ਜੋਗਾ।
ਅੱਛਾ ਜੋਗਾ ਲੈ ਲੈਂਦੇ ਆ। ਨਾ ਨਾ ਠੀਕ ਹੈ, ਇਹ ਆਪਣੇ ਜੋਗਾ ਆ ਬਾਈ ਸੋਨੇ ਵਾਲੀ ਆ, ਦੇਖੋ ਆ ਭੇਡ।
ਗਾੜੀ ਨੂੰ ਮੈਂ ਚੂਗਾ।
ਹੂੰ
ਲੈ ਦੇਤਾ ਹੈ। ਇਹ ਬੱਚੇ ਰਾਟ ਪਾਉਂਦੇ ਕਬੱਡੀਆਂ
ਮੈਂ
ਬੱਚੇ।
ਬੱਚੇ ਹਨਾ
ਹੂੰ
ਬਾਈ। ਇੱਕ ਟਾਈਮ ਕੁਛ ਵੀ ਨਹੀਂ ਲਾਇਆ, ਮਿੰਟਾਂ 'ਚ ਫਾਂਟ ਸਿਰੇ ਮਾਰੀ ਦੇਖੋ ਸਾਡੇ ਦੇਖਦੀ ਦੇਖਦੀ ਉਹ।
ਲੈ ਹੋਰ ਕਿਆ। ਲੈ ਅਮਨੇ ਦੇਖ ਲਾ, ਉਹ ਉਹ ਪਰਲੇ ਪਾਸੇ ਜ਼ਿਆਦਾ ਕੱਟਤਾ ਤੇ ਅਮਨੇ ਰੜਾ ਕੱਢਤਾ ਬਾਈ।
ਹੂੰ ਕੱਢਤਾ ਬਾਈ, ਸਹੀ ਗੱਲ ਹੈ।
ਕਿੰਨੇ ਗੇੜੇ ਲਾਉਣੇ ਹੁਣ ਏਦਾਂ ਹੋਰ?
ਮੈਂ ਦੋ ਗੇੜੇ ਰੱਖਣੇ।
ਅੱਛਾ
ਬਦੋ ਗੇੜੇ ਹੋਰ ਲਵਾ ਕੇ ਫੇਰ ਆ ਜਿਓ।
ਫਿਰ ਇੱਕ ਤੋੜਨੇ ਲੱਗੇ।
ਹੈ
ਗੰਨਾ ਤੋੜਦਾ ਮੈਂ।
ਗੰਨਾ ਕੋਈ ਨਹੀਂ ਟੁੱਟ।
ਲਓ ਜੀ ਬਾਈ, ਸਰੋਂ ਡਾਈ ਦਾ ਕੰਮ ਚੱਲਦਾ ਏ ਬਗੈਰ ਪੱਖੇ ਤੇ ਹੀ, ਹਵਾ ਦਾ ਫਾਇਦਾ ਲੈ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਹਵਾ ਦਾ ਕੰਮ ਲਿਆ ਜਾ ਰਿਹਾ ਹਵਾ ਹੈ, ਲਾਈਟ ਤਾਂ ਲਾਈਟ ਹੈ, ਚੱਲ ਹੁਣ ਹਵਾ ਪੂਰੀ ਚੱਲਦੀ ਹੈ।
ਹੂੰ ਲਾਈਟ ਨਹੀਂ ਲਾਈਟ ਨਹੀਂ ਵਰਤਣੀ।
ਫਿਰ ਅਸੀਂ ਕਿਹਾ ਸਰੋਂ ਸਾਲ ਦਾ ਕੋਟਾ ਪੂਰਾ ਕਰ ਲਈਏ।
ਹਾਂ
ਪਰਾਲੇ ਵਿੱਚ ਡੱਕੇ ਜੇ ਤੇ ਇਹਨਾਂ ਨੇ ਤੇਲ ਖਾਈ ਜਾਣਾ ਤਾਂ
ਆਹ ਮਾਲ ਤਾਂ ਬਾਈ ਖਰਾਬ ਕਰ ਦੇਣਾ।
ਜ਼ਿਆਦਾ ਕੁਛ ਨਹੀਂ, ਇੱਕ ਟੁੱਟ ਦੇ ਵਿੱਚੋਂ ਕਿਲੋ ਕੇ ਨਿਕਲਣੇ ਡੱਕੇ।
ਹੂੰ
ਉਧਰ ਸਾਫ ਹੈ, ਇੱਧਰ ਦੇਖ ਲੈ।
ਬਾਕੀ ਟਾਈਮ ਬਾਈ ਕੁਛ ਨਹੀਂ ਲੱਗਦਾ ਹੈਗਾ।
ਟਾਈਮ ਹਵਾ ਚੱਲਦੀ ਤੇਜ਼, ਬੁੱਲਾ ਰੁਕ ਵੀ ਜਾਂਦਾ ਵਿੱਚੇ ਵਿੱਚ।
ਬਾਕੀ ਬਾਈ ਹਵਾ ਵਧੀਆ ਚੱਲ ਪੈਂਦੀ ਰੋਜ਼ ਸਾਜਰੇ ਸਾਜਰੇ, ਤੜਕੇ ਤੇ ਹੀ ਚੱਲ ਪੈਂਦੀ।
ਮੋਟਾ ਹੈ ਬਾਈ, ਇਹ ਹੈ ਰਾਇਆ, ਪਿਓਰ ਰਾਇਆ।
ਹੂੰ ਪਿਓਰ ਆਇਆ,
ਹਾਂ, ਇੱਕ ਹੁੰਦੀ ਸਰੋਂ, ਇਹ ਹੈ ਰਾਇਆ। ਇੱਕ ਤੋੜੀਆ ਹੁੰਦਾ ਹੈ, ਇੱਕ ਰਾਇਆ ਹੁੰਦਾ ਹੈ। ਰਾਇਆ ਹੈ, ਰਾਏ ਦਾ ਜਿੱਕਣਾ ਕਹਿੰਦੇ ਵੀ ਤੇਲ ਤਾਂ ਨਿਕਲਣਾ ਘੱਟ ਪਰ ਨਿਕਲਣਾ ਕੁਆਲਿਟੀ ਵਾਲਾ।
ਵਧੀਆ
ਹਾਂ, ਉਹ ਹੈ ਰਾਇਆ।
ਇਹ ਪਿਓਰ ਆਇਆ ਬਾਈ। ਬਾਕੀ ਬੁੱਲੇ ਐਨ ਤਕੜੇ ਆਉਂਦੇ ਬਾਈ ਵਿੱਚ ਵਿੱਚ ਹਵਾ ਦੇ,
ਬੁੱਲੇ ਹਵਾ ਦੇ ਅੱਜ ਦੱਖਣ ਚੱਲਦਾ, ਦੱਖਣ ਦਾ ਲੈ ਆ ਉਹ ਲਓ
ਕਿਉਂਕਿ ਬਾਈ ਇਹ ਘਰ ਵੀ ਡਾਈਏ ਸਾਰੇ ਪਾਸੇ ਕਰਦੇ ਕਰਦਾ ਹੋ ਜਾਂਦਾ।
ਕਰਦਾ ਹੀ ਕਰਦਾ ਹੋ ਜਾਣਾ ਤਾਂ।
ਜਿਹੜਾ ਇਹ ਕਣਕ ਦੀਆਂ ਬੱਟਾਂ ਪਰ ਇਹਦੇ ਵਿੱਚ ਕਣਕ ਆਉਂਦੀ ਹੈ ਜੀ।
ਹਾਂ ਹਾਂ
ਕਣਕ ਦੇ ਦਾਣੇ ਆ ਵਿੱਚ ਨਾਲ।
ਪਰੇ ਖੜਦਾ ਬਾਈ ਕਣਕ ਦੇ ਬੱਲਾਂ ਵੱਢ ਹੋਈ ਬੱਟਾ ਬੱਲਾ ਵੱਢ ਹੋਈ ਮੈਂ।
ਆਦੇ ਆਦੇ ਕਣਕ ਦੇ ਦਾਣੇ ਆ ਵਿੱਚ ਆਉਗੇ, ਦੇਖਿਆ ਨਹੀਂ ਕਣਕ ਦੇ ਦਾਣੇ ਪਹਿਲਾਂ ਛਾਲਣੇ ਰਾਹੀਂ ਬਹੁਤ ਨਿਕਲ ਗਏ ਤੇ ਹਾਲ ਇਹ ਵੀ ਹੈ।
ਹੂੰ ਕਹਿੰਦੇ ਤਾਂ ਕੁਛ ਨਹੀਂ ਆਇਆ ਤਾਂ ਜੇ ਵਿੱਚ ਆ ਕੇ ਦੋ ਚਾਰ।
ਨਾ ਇਹ ਤਾਂ ਕੁਝ ਨਹੀਂ ਕਹਿੰਦੇ, ਚੱਲ ਵਿਹਲੇ ਨਾਲ ਤਾਂ ਕੱਢ ਦਿੰਦੇ ਆ ਕੱਟ ਦਾ।
ਭਾਈ ਠੀਕ ਹੈ ਕੰਮ?
ਹੂੰ, ਵਧੀਆ
ਹੈਂ, ਘਰ ਗਏ ਤੇ ਠੀਕ ਆ ਉਰੇ ਘਰ ਨਾਲ ਤੇ?
ਹੈ। ਹਾਂ, ਘਰ ਵੀ ਠੀਕ ਆ, ਜਾਣੀ ਦੱਖਣ ਵਿੱਚ ਹਵਾ ਨਹੀਂ, ਫਿਰ ਪੱਖੇ ਵਾਲੀ ਵੀ ਲੋਟ ਲੱਗਦੀ ਹੈਗੀ।
ਹੂੰ
ਜੇ ਹਵਾ ਨਾ ਚੱਲਦੀ ਹੋਵੇ, ਪੱਖੇ ਦੀ ਹਵਾ ਠੀਕ ਹੈ। ਹੁਣ ਆਹ ਹਵਾ ਠੀਕ ਹੈ, ਇਹ ਵੀ ਬੁੱਲੇ ਜਿਹੇ ਆਈ ਜਾਂਦੇ ਜ਼ੋਰ ਕਰਕੇ ਬਾਹਰ ਮਾਰ ਵੀ ਸਰੋਂ ਨਿਕਲਦਾ।
ਆਹ ਲੱਗੀ ਆਏ
ਆਇਆ ਆਇਆ ਤਾਂ ਬਾਈ ਡੁੱਲ ਵੀ ਜਾਂਦੀ ਯਾਰ, ਇੱਕ ਪਿੱਛੇ ਮਾਰਦੀ ਜਾ।
ਇੱਥੇ ਮਾਰੀ ਚੱਕ
ਬਾਕੀ ਤੁਸੀਂ ਆ ਪੱਖਾ ਦੇਖ ਲਓ, ਪੱਖੇ ਨੇ ਵੀ ਪੁੱਠਾ ਗੇੜਾ ਦਿੱਤਾ ਪਿਆ। ਪੱਖਾ ਹੀ ਮੈਂ ਕਿਹਾ ਪੁੱਠੇ ਗੇੜੇ ਦੇਣ ਲੱਗਿਆ ਪਿਆ।
ਹਵਾ ਵੀ ਪੁੱਠੀ ਚੱਲਦੀ ਆ, ਇਹ ਪੱਖੇ ਦਾ ਪੁੱਠੇ ਗੇੜੇ ਦੇ ਰੱਖੇ ਆ। ਇਹ ਤਾਂ ਹੈ ਵੀਹ ਕੁ ਮਿੰਟ ਟੋਟੇ ਦਾ
ਇਹ ਤਾਂ ਹੈ।
ਉਹ ਗੱਲ ਬਣ ਜਾਂਦੀ ਆ ਨਾ ਜਵਾਬ ਦੀ।
ਦੇਖੋ ਬਾਈ ਕਿੰਨਾ ਫਰਕ ਹੈ।
ਯਾਰ ਪਿਓਰ ਕੁਆਲਿਟੀ ਆ ਬਾਈ ਇਹ। ਲੱਗਣਾ ਤਾਂ ਹੈ ਹਲੇ ਮੂਹਰੇ ਵੀ ਟਾਈਮ ਲੱਗਣਾ।
ਟਾਈਮ ਤਾਂ ਲੱਗਣਾ। ਮੂਰੇ ਵਾਲਾ ਬਾਈ ਸਾਰਾ ਪੱਟ ਕੇ ਦੁਬਾਰਾ ਲੋਟ ਹੋਣਾ ਇਹ।
ਹਾਂ, ਇੰਨਾ ਇੰਨਾ ਬਾਅਦ ਚ ਲੱਗਣਾ ਸਾਰਾ।